ਅੱਜ 52,000 ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ। ਸਰਕਾਰੀ ਨੌਕਰੀ ਹੈ ਜੀ, ਸਰਕਾਰੀ। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ। ਨੰਬਰਾਂ ਨਾਲ ਪਾਸ ਕਰਕੇ ਆ ਜਾਓ, ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੇ ਕੋਈ ਨੌਕਰੀ ਤੋਂ। UPSC centre ਖੋਲ੍ਹਿਆ ਜਾਊਗਾ ਲੁਧਿਆਣੇ 'ਚ, 8 ਖੋਲ੍ਹਣੇ ਆ ਚੋਂ ਲੁਧਿਆਣਾ ਇੱਕ ਉਹਦੇ ਵਿੱਚੋਂ ਹੈ। ਗਰੀਬਾਂ ਦੇ ਬੱਚੇ ਵੀ ਸਾਰੇ, ਜਨਰਲ ਵੀ ਸਾਰੇ, IAS, IPS, UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ, ਅਫਸਰ ਬਣ ਕੇ ਨਿਕਲੀਏ। ਆਈਲੈਟਸ ਕਰੀ ਜਾਂਦੇ ਆ, ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਂਦੇ ਆ, ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ, ਉਹ ਇੱਧਰ ਨੂੰ ਕੱਢ ਦਿੰਦੇ ਆ, ਕਿੱਥੋਂ ਦੇ ਕਿਤੇ ਦੇ ਰਹਿ ਨਹੀਂ ਰਹੇ। ਬੁੱਢਾ ਦਰਿਆ ਜਿਹੜਾ, ਉਹਦੇ ਵਾਸਤੇ ਕੋਈ 10 ਕਰੋੜ ਵੀ ਘੱਟ ਹੈ, ਤੁਸੀਂ ਘੱਟ ਮੰਗ ਰਹੇ ਹੋ। ਜਿੰਨਾ ਲੱਗੂਗਾ ਉਹਨੂੰ ਸਾਫ਼ ਕਰਨ ਤੇ, ਉਹਨੂੰ ਬਿਲਕੁਲ ਪੋਲੂਸ਼ਨ ਫ੍ਰੀ ਕਰਨ ਤੇ। ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਆ ਤਿੰਨੇ ਹੀ ਸਾਂਭ ਲਈਏ ਨਾ, ਲੈ ਤੁਸੀਂ ਇੱਥੇ ਹਰਿਆਲੀਆਂ, ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੱਡਦੇ ਦੇਖਿਓ। ਤੇ ਬਸ ਇਹੀ ਬੇਨਤੀ ਹੈ ਕਿ ਜਿਹੜਾ ਪੰਜਾਬ ਹੈ ਉਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ, ਹਰ ਇੱਕ ਦੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੋਵੇ।